ਹੋ ਗਏ ਓਕੇ ਦੋਨੇ? ਹਾਂਜੀ।
ਅੱਜ ਨਾ ਬਾਈ ਆਦਾ ਸੀ ਮੰਦਰ ਵੀ ਮੈਂ ਯਾਰ ਅੱਜ ਆਉਣਾ ਤੁਹਾਡੇ ਕੋਲੇ।
ਹੂੰ। ਅੱਛਾ।
ਤੇ ਉਹ ਆਊਗਾ ਨਾ ਜਦੋਂ, ਆਪਣੇ ਦੁੱਧ ਹੈ ਨਹੀਂਗਾ।
ਹਾਂਜੀ। ਅੱਛਾ।
ਦੁੱਧ ਸੀਗਾ, ਤੜਕੇ ਡੋਲ ਗਈ ਬਿੱਲੀ।
ਹੂੰ।
ਠੀਕ ਆ, ਤੇ ਚੱਲ ਉਹ ਆਊਗਾ ਤਾਂ ਉਹਨੂੰ ਚਾਹ ਪਾਣੀ ਪਿਆ ਦਾਂਗੇ ਜੇ ਆ ਗਿਆ ਤਾਂ। ਤੇ ਪਰ ਆਪਣੇ ਦੁੱਧ ਤਾਂ ਹੈ ਨਹੀਂਗਾ। ਜਦੋਂ ਮੰਨ ਲਾ ਉਹ ਆ ਕੇ ਬਹਿ ਗਿਆ ਨਾ, ਤੂੰ ਮੈਨੂੰ ਇਹ ਗੱਲ ਕਹਿਣੀ ਵੀ ਚੱਲ ਯਾਰ ਚਾਹ ਬਣਾ ਲੈ ਯਾਰ, ਸਿਆਲ ਦੇ ਦਿਨ ਆ, ਦੂਰੋਂ ਚੱਲ ਕੇ ਆਇਆ ਹਨਾ।
ਹਾਂਜੀ। ਹਾਂਜੀ।
ਤੇ ਮੈਂ ਇੱਕ ਭਾਂਡਾ ਸੁੱਟੂੰਗਾ ਤੇ ਤੂੰ ਬਸ ਐਂ ਕਹਿੰਦੀ ਚੱਲ ਡੁੱਲ ਗਈ ਚਾਹ, ਮੈਂ ਕਿਹਾ ਡੁੱਲ ਗਈ। ਇੰਨੇ ਨਾਲ ਚੱਲ ਉਹ ਜਾ ਵੜੂਗਾ, ਹੋਰ ਕੀ, ਫਿਰ ਬਹਿ ਬੂ ਕੇ ਹਨਾ। ਫਿਰ ਮਾਨ ਤਾਨ ਤਾਂ ਰੱਖਣਾ ਪਊ, ਇੰਨੀ ਦੂਰੋਂ ਚੱਲ ਕੇ ਆਊਗਾ ਉਹ।
ਤੇ ਦੁੱਧ ਕਿੱਥੋਂ ਆਵੇ? ਅ, ਜੇ ਵੀਡੀਓ ਸ਼ੇਅਰ ਕਰਨ ਤਾਂ ਫੇਰ ਹੀ ਆ।
ਉਹੀ ਤਾਂ ਗੱਲ ਆ, ਕੰਮ ਧੰਦਾ ਚੱਲਦਾ ਨਹੀਂ ਕੋਈ। ਕੰਮ ਧੰਦਾ
ਬਾਈ ਵੀਡੀਓ ਤਾਂ ਸ਼ੇਅਰ ਕਰਦਿਆ ਕਰੋ, ਸ਼ੇਅਰ ਕਰੋਗੇ ਤਾਂ ਫੇਰ ਜਾ ਕੇ ਕੋਈ ਮਾੜਾ ਮੋਟਾ।
ਹਾਂ ਮਾੜਾ ਮੋਟਾ ਸਾਡੇ ਕੋਲੇ ਪੈਸਾ ਆਊਗਾ ਤਾਂ ਦੁੱਧ ਦੱਧ ਲਿਆਵਾਂਗੇ ਹਨਾ।
ਹਾਂਜੀ ਹਾਂ, ਦੁੱਧ ਦੁੱਧ ਲਿਆਵਾਂਗੇ, ਪੈਸੇ ਤਾਂ ਹੈ ਨਹੀਂਗੇ।
ਹਾਂ, ਤੇ ਉਹ ਆਦਾ ਸੀ ਮੈਂ ਆ ਜਾਨਾ, ਪਤਾ ਨਹੀਂ ਮੈਂ ਵੇਖਾਂ ਮਾੜਾ ਜਿਹਾ।
ਵੇਖ ਆਉਂਦਾ ਕਿ ਨਹੀਂ ਆਉਂਦਾ।
ਉਹ ਲੱਗਦਾ ਗੇਟ ਤਾਂ ਖੜਕਿਆ, ਤੂੰ ਚੁੱਪ ਕਰ ਜਾ ਹੁਣ, ਗੇਟ ਤਾਂ ਖੜਕ ਗਿਆ, ਆਉਂਦਾ ਹੀ ਉਹ।
ਚਲੋ ਚਲੋ, ਚੁੱਪ ਚੁੱਪ ਚੁੱਪ, ਬੋਲਣਾ ਨਹੀਂ।
ਬੋਲਣਾ ਨਹੀਂ ਗਾ। ਹਾਂਜੀ, ਹੋਰ ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ,
ਹੋਰ
ਠੀਕ ਠਾਕ ਜੀ।
ਬਹਿ ਜਾਓ ਜੀ, ਬਹਿ ਜਾਓ। ਹੋਰ
ਹੋਰ ਠੀਕ ਹੈ ਜੀ?
ਹਾਂਜੀ, ਠੀਕ ਠਾਕ ਜੀ, ਬਹੁਤ ਵਧੀਆ। ਤੁਸੀਂ ਦੱਸੋ ਜੀ।
ਥੋੜਾ ਨੇੜ ਨੂੰ ਹੋ ਕੇ ਬਹਿ ਜਾਓ।
ਠੀਕ ਆ। ਤੇ ਉਹ ਕੰਮ ਧੰਦੇ ਦਾ ਤਾਂ ਮੰਦਾ ਹੀ ਹੈ ਫਿਰ ਹਨਾ, ਸਿਆਲ ਸਿਆਲ ਹੋ ਗਿਆ ਨਾ ਜੱਟ।
ਹਾਂਜੀ, ਮੰਦਾ ਹੈ, ਠੰਡ ਬਹੁਤ ਪੈਂਦੀ ਹੈ ਨਾ ਜੀ। ਹਾਂਜੀ ਹਾਂਜੀ।
ਗਰੀਬ ਦਾ ਤਾਂ ਰੁਜ਼ਗਾਰ ਚੱਲਦਾ ਵੀ ਅੱਜ ਦੀ ਦਿਹਾੜੀ ਲੱਗ ਗਈ ਤੇ ਸਵੇਰੇ ਨਾਲ ਲੱਗੀ ਤਾਂ ਐਂ ਲੱਗਦਾ ਜਿਵੇਂ ਸਾਲ ਘਰੇ ਹੋ ਗਿਆ ਹੁੰਦਾ, ਘਰ ਢੋਲੀ ਚ ਆਟਾ ਨਹੀਂ ਹੁੰਦਾ ਗਾ।
ਹਾਂ ਹਾਂਜੀ। ਹਾਂਜੀ ਹਾਂਜੀ। ਤੇ ਜਿਹੜੇ ਕਿ ਆਪਾਂ ਨੂੰ ਗਰੀਬ ਨੂੰ ਤਾਂ ਨਿੱਤ ਚਾਹੀਦੇ ਵੀ ਨਿੱਤ ਆਪਾਂ ਕੰਮ ਚੱਲੇ ਤੇ ਸੱਜਰਾ ਵੀ ਆਪਾਂ ਲਿਆਉਣਾ ਤੇ ਸੱਜਰਾ ਹੀ ਖਾਣਾ ਜੀ।
ਚੱਲੇਗਾ। ਹਾਂ, ਲਿਆਉਣਾ, ਇਹ ਤਾਂ ਗੱਲ ਠੀਕ ਆ।
ਹਾਂ,
ਤੇ ਹੋਰ ਕਿਵੇਂ ਕੰਮ ਕੁਮ ਚੱਲੀ ਜਾਂਦਾ?
ਬਸ ਕੰਮ ਠੰਡਾ ਮੱਠਾ ਹੀ ਆ ਜੀ।
ਸਿਆਲ ਆ ਨਾ, ਸਿਆਲ ਦੇ ਵਿੱਚ ਸਾਰੇ ਕੰਮ ਬੰਦ ਹੋ ਜਾਂਦੇ, ਕੀ ਕੀਤਾ ਜਾਵੇ।
ਹਾਂਜੀ, ਸਿਆਲ ਆ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਆਪਣੇ ਕੋਲੇ ਸਰਪੰਚ ਸਾਹਿਬ ਆਏ ਆ।
ਹਾਂ,
ਤੇ ਫਿਰ ਕਿਵੇਂ ਚਾਹ ਚੁ ਬਣਾਈਏ?
ਨਾ ਜੀ, ਬਸ ਮਿਹਰਬਾਨੀ ਜੀ।
ਨਹੀਂ ਚੱਲ ਬਣਾ ਲੈਣਾ, ਕੋਈ ਨਹੀਂ
ਨਹੀਂ ਬਣਾ ਨਹੀਂ ਨਹੀਂ ਬਣਾ ਲੈਣੇ, ਕੋਈ ਨਹੀਂ।
ਨਹੀਂ ਨਹੀਂ, ਬਸ ਬਹੁਤ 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 ਮਿਹਰਬਾਨੀ।
ਬਣਾਉਣੇ ਚਾਹ, ਕੋਈ ਨਹੀਂ ਤੇ ਬਹਿ ਜਾ।
ਬਣਾ ਦੂਜਾ ਆ, ਇੱਧਰ ਪਿਆ ਦੂਜਾ ਤਾਂ।
ਅੱਛਾ, ਕੰਮ ਆ ਇੱਧਰ।
ਹਾਂਜੀ।
ਅੱਛਾ ਠੀਕ ਹੈ, ਠੀਕ। ਧਾਮਾ ਮੈਨੂੰ ਤਾਂ ਲੱਗਦਾ ਆਪਣਾ ਧਾਮਾ ਵੀ ਕੋਈ ਲੈ ਗਿਆ ਚੱਕ ਕੇ।
ਉਹ ਬਾ- ਬਾਹਰ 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 ਵੇਖ ਲੈ, ਪਤੀਲੀ ਬਾਹਰ ਹੀ ਪਈ ਆ।
ਬਾਹਰ ਪਿਆ।
ਤੇ ਚਾਹ ਬਣਾ ਲਈ ਵਧੀਆ ਵਧੀਆ ਬਣਾ ਕੇ ਪਿਆਉਣੇ ਸਰਪੰਚ ਸਾਹਿਬ ਤੈਨੂੰ।
ਹਾਂ ਹਾਂ, ਵਧੀਆ ਬਣਾਵਾਂਗੇ ਚਾਹ।
ਪਤਾ ਨਹੀਂ ਕਿੰਨਾ ਕੁ ਟਾਈਮ ਲਾਊਗਾ ਚਾਹ ਤੇ।
ਕੀ ਕਰ ਗਏ, ਵਾਟਰ ਕੂਲਰ ਵੀ ਜਵਾਬ ਦੇ ਗਿਆ, ਪਾਣੀ ਹੈ ਨਹੀਂ ਕਾਲਾ ਯਾਰ। ਬੁੜੀਆਂ ਬਿਨਾਂ ਦਾ ਬਹੁਤ ਪੰਗਾ।
ਪਾਣੀ ਕੀ, ਉਹ ਮੈਂ ਤਿਲਕ ਗਿਆ ਸੀਗਾ, ਮੀਂਹ ਪਿਆ, ਮੀਂਹ ਨਹੀਂ ਪਿਆ ਪਰਸੋਂ, ਮੈਂ ਤਿਲਕ ਕੇ ਡਿੱਗ ਪਿਆ, ਉਹ ਕੈਨੀ ਟੁੱਟ ਗਈ।
ਹਾਂ, ਡਿੱਗ ਪਿਆ ਤੇ ਹੁਣ ਪਾਣੀ ਚੱਲ ਹੌਦ ਚ ਪਾ ਲੈਨੇ ਕੋਈ ਨੀ।
ਆ ਹੈ ਨਹੀਂ ਜੀ, ਬਸ ਰਹਿਣ ਦਿਓ ਨਾ।
ਹੌ ਚ ਪਾ ਲਾ ਬਾਹਰੋਂ। ਨਹੀਂ ਨਹੀਂ ਕੋਈ ਨਹੀਂ, ਚਾਹ ਤਾਂ ਪਿਆਵਾਂਗੇ, ਚਾਹ ਤਾਂ ਪਿਆਉਣੀ ਪਿਆਉਣੀ ਆ।
ਆ ਮੈਂ ਹੌਦ ਚ ਭਰ ਲਿਆ, ਹੌਦ ਵਧੀਆ ਧੋਤਾ ਹੀ ਆ, ਕੁਛ ਨਹੀਂ ਹੁੰਦਾ।
ਚਾਹ ਬਣਾ ਲਈ ਕੜਾਕੇ ਜਿਹੀ ਵਾਲੀ।
ਹਾਂ ਹਾਂ ਬਣਾਵਾਂਗੇ, ਉਹ ਮੈਂ ਅੱਗੋਂ ਬਾਲਿਆ ਤੇ ਸਿਲੰਡਰ ਚਲਾਤਾ ਤੇ ਚੱਲ ਦਸ ਦਸ ਮਿੰਟ ਲੱਗਦੇ।
ਠੀਕ ਆ। ਹਾਂ, ਠੀਕ ਹੈ।
ਹੋਰ ਬਾਈ ਠੀਕ ਆ?
ਠੀਕ ਠਾਕ ਵਧੀਆ।
ਪਰਿਵਾਰ ਠੀਕ ਆ?
ਹਾਂ, ਠੀਕ ਠਾਕ ਜੀ, ਬਹੁਤ ਵਧੀਆ। ਤੁਸੀਂ ਦੱਸੋ?
ਸਹੀ ਹੈ, ਚਲੋ ਕੋਈ ਨਹੀਂ।
ਠੀਕ ਹੈ ਜੀ।
ਅੱਜ ਆਪਾਂ ਤਾਂ ਮੋਹਰ ਮਾਰ ਲਵਾ ਲੈਣੇ ਜਿਹੜੀ ਲਵਾਉਣੀ ਹੈ ਨਾ।
ਸਰਪੰਚ ਸਾਹਿਬ, ਕੰਮ ਕਾਫੀ ਕਰਨ ਵਾਲੇ ਆ। ਇੱਕ ਤਾਂ ਜਿਹੜੀ ਗਲੀ ਆ ਨਾ,
ਠੀਕ ਹੈ ਜੀ। ਹਾਂਜੀ।
ਹੂੰ।
ਉਹ ਬਹੁਤ ਜ਼ਿਆਦਾ ਨਰਕ ਵੱਜਿਆ ਪਿਆ ਉਹਦੇ ਤੇ, ਇੰਨਾ ਬੁਰਾ ਹਾਲ ਆ, ਸਾਡੀਆਂ ਮਾਤਾ ਭੈਣਾਂ ਵੀ ਉੱਥੋਂ ਬਹੁਤ ਤਿਲਕਦੀਆਂ।
ਠੀਕ ਹੈ ਜੀ। ਹਾਂਜੀ।
ਇੱਕ ਜਿਹੜਾ ਪਾਣੀ ਆਉਂਦਾ ਖਾਲੀਆਂ
ਠੀਕ ਹੈ ਜੀ।
ਨਹੀਂ ਨਹੀਂ, ਇਹਨੂੰ ਐ ਨਹੀਂ ਪਤਾ ਲੱਗਣਾ ਕਿ ਮੇਰੇ ਹਿਸਾਬ ਨਾਲ ਤਾਂ ਇਹਨੂੰ ਲੈ ਕੇ ਚੱਲ ਗਏ, ਜੇ ਤਿਲਕ ਕੇ ਡਿੱਗੂ ਨਾ ਫੇਰ ਪਤਾ ਲੱਗੂ ਇਹਨੂੰ।
ਵਿੱਚ। ਹਾਂਜੀ।
ਨਹੀਂ ਜੀ ਨਹੀਂ, ਮੈਂ ਦੇਖੀ ਹੈ ਗਲੀ ਤਾਂ ਦੇਖੀ ਹੈ, ਮੈਂ ਕਈ ਵਾਰੀ ਟੱਪਿਆ ਜੀ ਤੇ ਪਰ ਮੈਂ ਬਹੁਤ ਵੀ ਗੰ- ਮੰਦਾ ਹਾਲ ਹੈ ਜੀ।
ਨਹੀਂ, ਉਹਨਾਂ ਚਿਰ ਪਤਾ ਨਹੀਂ ਲੱਗਦਾ ਜਿੰਨਾ ਚਿਰ ਬੰਦਾ ਆਪਣਾ ਤਿਲਕੇ ਵੀ ਤਿਲਕਦਾ ਹੁੰਦਾ ਕੋਈ।
ਹਾਂਜੀ। ਨਹੀਂ ਜੀ, ਤੁਸੀਂ ਐਂ ਕਰੋ ਨਾ ਜੀ।
ਨਹੀਂ ਸਰਪੰਚ ਜੀ, ਤਿਲਕਿਆ ਹੀ ਹੋਊਗਾ ਵਾਕਈ, ਜਿਹੜਾ ਕਹਿ ਰਿਹਾ ਮੈਨੂੰ ਪਤਾ।
ਨਹੀਂ ਤਿਲਕ ਗਿਆ ਹੀ ਨਹੀਂ ਇਹ।
ਨਹੀਂ ਨਹੀਂ ਜੀ, ਮੈਂ ਗਿਆ ਸੀਗਾ ਜੀ ਉਸ ਗਲੀ ਤਾਂ ਜੀ ਤੇ ਬਸ ਵੀ ਨਾ ਵੀ ਬਹੁਤ ਨਰਕ ਹੈ ਜੀ, ਤੇ ਜਿਹੜੇ ਕਿ ਤੁਸੀਂ ਮੈਨੂੰ ਸਾਈਨ ਅੰਗੂਠੇ ਲਵਾ ਕੇ ਦਿਓ ਜੀ ਤੇ ਆਪਾਂ ਵੀ ਅੱਗੇ ਕਾਰਵਾਈ ਜਿਹੜੀ ਕਰਵਾ ਕੇ ਤੇ ਕੰਮ ਕਰਵਾਵਾਂਗੇ।
ਚੱਲ ਮੈਂ ਫਿਰ ਲਿਆਵਾਂ, ਮੈਂ ਚਾਹ ਲਿਆਉਣਾ ਫਿਰ।
ਆਪਣਾ ਐਂ ਕਰ, ਹਾਂ ਤੂੰ ਚਾਹ ਲਿਆ ਆਪ, ਚੱਲ ਫੇਰ ਆਪਾਂ ਸਾਈਨ ਅੰਗੂਠਾ ਕਰਵਾਉਣੇ ਆ।
ਹੈਂ? ਹਾਂ,
ਸਰਪੰਚ ਸਾਹਿਬ, ਆਹ ਖੜਕਾ ਜੀ ਕੀ ਹੋਇਆ?
ਉਹ ਚਾਹ ਡੁੱਲ ਗਈ ਜਿਹੜੀ ਬਣਾਈ ਸੀਗੀ।
ਉਹ ਸੋਡਾ ਭਲਾ ਹੋ ਜੇ, ਚਾਹ ਹੀ ਡੁੱਲ ਗਈ। ਅਸਲ ਕਰਮਾਂ 'ਚ ਹੀ ਹੈ ਨਹੀਂ ਆਪਣੇ
ਹਾਂ, ਸਿਆਲ ਦੇ ਦੇਣਾ।
ਸਿਆਲ ਦੇ ਦੇਣਾ।
ਚਲ ਠੀਕ ਹੈ ਜੀ, ਕੋਈ ਨਹੀਂ ਕੋਈ ਨਹੀਂ, ਡੁੱਲ ਗਈ ਤਾਂ ਫੇਰ ਕੀ ਹੋ ਗਿਆ ਜੀ, ਕੋਈ ਨਹੀਂ।
ਚਲੋ ਜੀ,
ਬਹੁਤ ਮਾੜਾ ਕੰਮ।
ਕੋਈ ਨਹੀਂ, ਜਦੋਂ ਦੂਜੀ ਆ ਰਿਹਾ ਦੋ ਵਾਰੀ ਪਿਆ ਦਾਂਗੇ ਉਹਨੂੰ ਫਿਰ।
ਚਲੋ
ਚਲ
ਸਰਪੰਚ ਸਾਹਿਬ, ਹੋ ਸਕਦਾ ਗਲੀ ਅੱਧ ਵਿਚਾਲੇ ਪਈ, ਚਾਹ ਵੀ ਅੱਧ ਵਿਚਾਲੇ ਰਹਿ ਗਈ।
ਇਹਦਾ ਵੀ ਰਹੂਗੀ ਜੀ।
ਹਾਂ,
ਅੱਜ ਚਾਹ ਤੁਹਾਡੀ ਅੱਧ ਵਿਚਾਲੇ ਹੈ ਤੇ ਗਲੀ ਵੀ ਅੱਧ ਵਿਚਾਲੇ ਰਹੂਗੀ।
ਚੱਲ ਕੋਈ ਨਹੀਂ,
ਨਹੀਂ ਤੂੰ ਤੁਸੀਂ ਗਲੀ ਤਾਂ ਬਣਾਓ ਜੀ, ਚਾਹ ਚੂਹ ਤਾਂ ਅਸੀਂ ਪਿਆਵਾਂਗੇ, ਕੋਈ ਗੱਲ ਨਹੀਂ।
ਨਹੀਂ ਜੀ, ਬਣਾਵਾਂਗੇ ਜੀ, ਤੁਸੀਂ ਆਪਦੇ ਆਪਦੇ ਘਰਾਂ ਤੋਂ ਸਾਰਿਆਂ ਦੇ ਵੀ ਸਾਈਨ ਅੰਗੂਠੇ ਕਰਵਾ ਕੇ ਤੇ ਉਹ ਆਪਾਂ ਵੀ ਸਾਈਨ ਕਰ ਦਿਆਂਗੇ, ਮੋਹਰ ਲਾ ਦਿਆਂਗੇ ਤੇ ਅੱਗੇ ਆਪਣਾ ਕਾਰੋਬਾਰ ਚੱਲੂਗਾ ਤੇ ਗਲੀ ਵੀ ਬਣੂਗੀ ਜ਼ਰੂਰ।
ਚਲੋ ਕੋਈ ਨਹੀਂ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ। ਹਾਂ ਚਲੋ ਠੀਕ ਹੈ, ਕੋਈ ਗੱਲ ਨਹੀਂ, ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਚੰਗਾ।
ਵੀਡੀਓ ਲਾਇਕ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਦੇ ਅੱਗੇ ਵੀਡੀਓ ਭੇਜ ਦਿਆ ਕਰੋ। ਭੈਣ ਭਰਾ ਸਾਰੇ, ਮਾਤਾ ਭੈਣਾਂ ਬਾਈਆਂ ਨੂੰ ਬੇਨਤੀ ਹੈ ਕਿ ਵੀਡੀਓ ਅੱਗੇ ਦੇ ਅੱਗੇ ਸ਼ੇਅਰ ਕਰੋ, ਜਿਹੜਾ ਅੱਗੇ ਅਸੀਂ ਪੂਰੀ ਜਾਣਕਾਰੀ ਦੇਵਾਂਗੇ। ਅੱਗੇ ਜਿਹੜੀ ਵੀਡੀਓ ਬਣਨ ਵਾਲੀ ਆ, ਇੱਕ ਮਾਂ ਦਾ ਵਿਛੋੜਾ ਤੇ ਦੂਜੀ ਇਹ ਗਰੀਬੀ ਬਹੁਤ ਬੁਰੀ ਬਲਾ, ਅੱਗੇ ਵੀਡੀਓ ਸਾਡੀ ਆਉਣ ਵਾਲੀ ਆ, ਤਾਂ ਤੁਹਾਨੂੰ ਅੱਗੇ ਦੱਸਾਂਗੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ।